ਸਾਤਸੰਗਜੀ ਐਸਵਾਈਐਲ ਗਾਣੇ ਤੋਂ ਬਾਅਦ ਉਹ ਸਿੱਧੂ ਮਸੂਏ ਦਾ ਲੇਟੈਸਟ Song ਦਾ ਲਾਸਟ ਵਿੱਚ ਰਿਲੀਜ਼ ਹੋਣ ਤੋਂ ਬਾਅਦ ਵੀ ਇੱਕ ਵੀ ਵਾਰ ਸਾਹਮਣੇ ਆ ਰਿਹਾ ਹੈ ਦੱਸਦੇ ਕਿ ਸਿੱਧੂ ਮਸੂਏ ਦੇ ਪਿਤਾ ਜੀ ਅਤੇ ਮਾਤਾ ਜੀ ਵੱਲੋਂ ਇੱਕ ਚੜ੍ਹਦੇ ਸਿੰਘ ਟਾਈਗਰ ਹਲਵਾਰਾ ਦੇ ਗੀਤ ਵਿੱਚ ਫੀਚਰਿੰਗ ਕੀਤੀ ਗਈ ਸੀ ਲੇਕਿਨ Song ਦੇ ਰਿਲੀਜ਼ ਹੋਣ ਤੋਂ ਬਾਅਦ ਇਸ ਗੱਲ ਦਾ ਪਤਾ ਚੱਲਿਆ ਕਿ ਉਹ ਸਿੰਗਰ ਦਾ ਪਹਿਲਾਂ ਕਿਸੇ ਕੰਪਨੀ ਨਾਲ ਬੌਂਡ ਸੀਗਾ ਅਤੇ ਇਹ ਸਿੰਗਰ ਨੇ ਆਪਣੀ ਕੰਪਨੀ ਦੇ ਖਿਲਾਫ ਚੱਲਦਿਆਂ ਹੋਇਆਂ ਇਸ ਗਾਣੇ ਨੂੰ ਕਿਸੇ ਦੂਸਰੇ ਲੇਬਲ ਤੋਂ ਰਿਲੀਜ਼ ਕੀਤਾ ਜਿਸ ਤੋਂ ਬਾਅਦ ਇਸ ਗੀਤ ਨੂੰ ਲੈ ਕੇ ਕੰਟਰੋਵਰਸੀ ਚੱਲ ਗਈ ਅਤੇ ਉਸ ਕੰਪਨੀ ਦੇ ਮਾਲਕ ਨੇ ਸਰ ਆਲਿਆ ਅਤੇ ਆਪ ਪੁੱਛਦੇ ਦੀ ਕਿ ਇਹਨਾਂ ਦੋਵਾਂ ਵਿਚਾਲੇ ਕੀ ਗੱਲ ਹੋਈ ਸੀ ਅਜਾ ਅੰਕਲ ਤੁਸੀਂ ਮੇਰੇ ਫਾਦਰ ਰੰਗੋਤਨ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਦਾ ਉਹਦਾ 2020 ਚ ਲੁਧਿਆਣੇ ਹਾਂਜੀ ਹਾਂਜੀ ਅਜਾ ਅੰਕਲ ਇੱਕ ਬੇਨਤੀ ਕਰਨੀ ਸੀ ਜਿਹੜਾ ਮੁੰਡਾ ਟਾਈਗਰ ਹੈ ਜਿੰਨੇ ਤੁਹਾਡੇ ਨਾਲ ਕੱਲ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ ਹਾਂ ਇਹਦਾ ਅੰਕਲ ਮੇਰੇ ਕੋਲ 4 ਸਾਲਾਂ ਲਈ ਬੌਂਡ ਸੀਗਾ ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ ਮੇਰੇ ਕੋ ਘਰੇ ਰਹਿਦਾ ਰਿਹਾ 6 ਮਹੀਨੇ ਮੈਂ ਤਾਂ ਤੁਹਾਨੂੰ ਇਹ ਦੱਸਿਆ ਨਹੀਂ ਹੋਣਾ ਸਾਰੇ ਕਾਗਜ਼ ਪੱਤਰ ਇਹਨੇ ਮੇਰੇ ਕੋਲ ਭੇਨੇ ਤੇ ਮਤਲਬ ਮੈਂ ਇਹ ਨਹੀਂ ਵੀ ਮੈਂ ਕੋਈ ਕੰਟਰੋਵਰਸਰੀ ਵਾਲੀ ਗੱਲ ਨਹੀਂ ਕਰਦਾ ਤੁਸੀਂ ਮੇਰੇ ਫਾਦਰ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਜੇ ਮੈਨੂੰ ਮੜਾ ਜਾ ਪੁੱਛ ਵੀ ਲੈਂਦਾ ਨਾ ਅੰਕਲ ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਨਾਂ ਤੇ ਮੈਂ ਤਾਂ ਇਹ ਰੱਖਣੇ ਨਹੀਂ ਸੀਗੇ ਸਾਡਾ ਦਿਲ ਬਹੁਤ ਵੱਡਾ ਓਕੇ ਜੇ ਜਿੱਦਾਂ ਮਨ ਲਓ ਤੁਹਾਡੇ ਲਈ ਸਿੱਧੂ ਸੀ ਉਦਾਂ ਹੀ ਅਸੀਂ ਆ ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਇਦਾਂ ਇਹ ਥੋੜਾ ਜਿਹਾ ਨਾ ਇਹਨੂੰ ਇਹ ਗੱਲ ਹਾਂ ਜੀ ਅੱਖਰ ਬੇਟਾ ਕੁਝ ਇਹ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਜੀ ਪਤਾ ਨਾਲ ਨਹੀਂ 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 ਤੁਸੀਂ ਸਾਡੇ ਬਜ਼ੁਰਗ ਹੋ ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ ਮੈਂ ਤੁਹਾਨੂੰ ਦੱਸਣਾ ਸੀ ਮੈਂ ਕਿ ਅੰਕਲ ਨੂੰ ਦੱਸਾਂ ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਹ ਤੋਂ ਆਏ ਵੀ ਸੀਗੇ ਸਾਰੇ ਹਨ ਬਈ ਜੀ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜਾ ਕਰ ਦਾਂਗੇ ਜੀ ਜੀ ਬਸ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ ਕੀ ਤੇ ਕਹ ਰਹੇ ਹੋ ਮੈਂ ਉਹਦੀ ਮਾੜੀ ਗੱਲ ਆ ਜੀ ਉਹਨੂੰ ਦੱਸਣਾ ਚਾਹੀਦਾ ਹੈ ਨਾ ਜਿੱਥੇ ਜਾ ਕੇ ਆਪਾਂ ਤੋਂ ਪੁੱਛਿਆ ਨਹੀਂ ਚਲੋ ਤਾਂ ਗਾਣਾ ਵਾਠ ਠੀਕ ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਇਏ ਸੀ ਉਦੋਂ ਇਹਦੇ ਥੋੜੀ ਜੀ ਮਤਲਬ ਤੁਸੀਂ ਵੀ ਅਵੇਅਰ ਰਹਿਣਾ ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ ਬਸ ਬਾਕੀ ਮੈਨੂੰ ਕੋਈ ਗੁੱਸਾ ਨਹੀਂ ਹੈ ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ ਆਪਾਂ ਤਾਂ ਪੰਜਾਬੀ ਵੈਸੇ ਹੀ ਬੜੇ ਵੱਡੇ ਦੇਲਾਨੇ ਆ ਹਾਂ ਬਿਲਕੁਲ